ਮਹਿੰਗੇ ਮਹਿੰਗੇ ਹੋਟਲਾਂ ਵਿੱਚ ਖਰਚਾ ਨਾ ਕਰਕੇ ਜ਼ਰੂਰਤਮੰਦ ਤੇ ਲੋੜਵੰਦ ਪਰਿਵਾਰਾਂ ਦੇ ਨਾਲ ਆਪਣੇ ਜਨਮ ਦਿਨ ਨੂੰ ਮਨਾਈਏ। ਸਾਨੂੰ ਇਨਸਾਨੀ ਜੀਵਨ ਮਿਲਿਆ ਤਾਂ ਅਸੀਂ ਖੁਸ਼ੀਆਂ ਵੰਡੀਏ, ਪਿਆਰ ਵਧਾਈਏ ਅਤੇ ਉਸ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਮਾਜ ਸੇਵੀ ਅਤੇ ਆਂਗਣਵਾੜੀ ਵਰਕਰ ਕੁਲਵੰਤ ਕੌਰ ਨੀਲੋ ਨੇ ਆਂਗਣਵਾੜੀ ਸੈਂਟਰ ਨੰਬਰ ਇੱਕ ਸੌ ਬਾਈ ਮਾਛੀਵਾੜਾ ਵਿੱਚ ਆਪਣਾ ਜਨਮ ਦਿਨ ਮਨਾਉਣ ਉਪਰੰਤ ਕੀਤੇ। ਕੁਲਵੰਤ ਕੌਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਇੱਕੀ ਸਾਲਾਂ ਤੋਂ ਇਸੇ ਤਰ੍ਹਾਂ ਜਨਮ ਦਿਨ ਨੂੰ ਮਨਾਉਂਦੇ ਆ ਰਹੇ ਹਨ। ਆਪਣੇ ਜਨਮ ਦਿਨ ਤੇ ਜ਼ਰੂਰਤਮੰਦ ਬੱਚਿਆਂ ਨੂੰ ਸਟੇਸ਼ਨਰੀ, ਕੱਪੜੇ ਆਦਿ ਹੋਰ ਸਮਾਨ ਵੰਡਦੇ ਨੇ। ਇਸ ਤੋਂ ਇਲਾਵਾ ਰੁੱਖ ਲਗਾਉਂਦੇ ਹਨ ਤਾਂ ਜੋ ਵਾਤਾਵਰਣ ਨੂੰ ਸਵੱਛ ਰੱਖਿਆ ਜਾ ਸਕੇ।
ਮੈਂ ਆਂਗਣਵਾੜੀ ਵਰਕਰ ਕੁਲਵੰਤ ਕੌਰ ਨੀਲੋਂ, ਆਂਗਣਵਾੜੀ ਸੈਂਟਰ ਨੰਬਰ ਇੱਕ ਸੌ ਬਾਈ, ਮਾਛੀਵਾੜਾ ਸਾਹਿਬ।
ਅੱਜ ਮੈਡਮ ਤੁਹਾਡੇ ਵੱਲੋਂ ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਹਰੇਕ ਸਾਲ ਦੀ ਤਰ੍ਹਾਂ ਜਿਹੜਾ ਆਪਣਾ ਜਨਮ ਦਿਨ ਆ, ਮੈਂ ਆਂਗਣਵਾੜੀ ਦੇ ਬੱਚਿਆਂ ਦੇ ਨਾਲ ਹੀ ਮਨਾਉਂਦੀ ਆ ਤੇ ਹਰੇਕ ਸਾਲ ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਦੇਈਦਾ। ਜਿਵੇਂ ਐਤਕੀ ਅਸੀਂ ਬੱਚਿਆਂ ਨੂੰ ਕਾਪੀ, ਪੈਨਸਲ, ਰੇਜਰ ਤੇ ਨਾਲ ਬੈਗ ਦਿੱਤੇ ਨੇ। ਅਸੀਂ ਬੱਚਿਆਂ ਦੇ ਨਾਲ ਕੇਕ ਕੱਟਿਆ ਗਿਆ ਤੇ ਬੱਚਿਆਂ ਦੇ ਨਾਲ ਹੀ ਇੰਜੋਏ ਕਰਦੇ ਆ ਅਸੀਂ ਹਰੇਕ ਸਾਲ। ਜਿਹੜੇ ਲੋਕ ਨੇ ਤੇ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆਪਾਂ ਮਹਿੰਗੇ ਮਹਿੰਗੇ ਹੋਟਲਾਂ 'ਚ ਜਾ ਕੇ ਜਾਂ ਬਾਹਰ ਅਸੀਂ ਪਰਿਵਾਰਾਂ ਦੇ ਨਾਲ ਜਾ ਕੇ ਬਹੁਤ ਖਰਚੇ ਕਰ ਲੈਂਦੇ ਹਾਂ, ਪਰ ਜੇਕਰ ਇਹੀ ਆਪਣੇ ਜਿਹੜੇ ਜਨਮ ਦਿਨ ਨੇ ਅਸੀਂ ਆਪਣੇ ਬੱਚਿਆਂ ਦੇ ਨਾਲ ਜਾਂ ਲੋੜਵੰਦ ਪਰਿਵਾਰਾਂ ਦੇ ਨਾਲ ਹੀ ਮਨਾਏ ਜਾਣ ਤਾਂ ਬਹੁਤ ਵੱਡੀ ਜਿਹੜੀ ਇਹ ਖੁਸ਼ੀ ਮਿਲਦੀ ਆ। ਮੈਂ ਹਰੇਕ ਸਾਲ ਹੀ ਜਿਹੜਾ ਆਪਣਾ ਜਨਮ ਦਿਨ ਆ, ਇਹ ਜਿੰਨਾ ਆਂਗਣਵਾੜੀ ਦੇ ਸੈਂਟਰ ਦੇ ਨਾਲ ਹੀ ਮੈਂ ਆਪਣੇ ਬੱਚਿਆਂ ਦੇ ਨਾਲ ਹੀ ਆਪਣੇ ਜਨਮ ਦਿਨ ਮਨਾਉਂਦੀ ਹਾਂ। ਹਰੇਕ ਸਾਲ ਅਸੀਂ ਆਪਣੇ ਬੱਚਿਆਂ ਦੇ ਨਾਲ ਹੀ ਇੰਜੋਏ ਕਰਦੇ ਹਾਂ।
ਕਿੰਨੇ ਟਾਈਮ ਤੋਂ ਤੁਹਾਡੇ ਅ, ਵੱਲੋਂ ਬੱਚਿਆਂ ਨਾਲ ਜਨਮ ਦਿਨ ਮਨਾਇਆ ਗਿਆ?
ਮੈਂ ਮੇਰਾ ਤਾਂ ਹਿਸਾਬ, ਮੈਂ ਜਿਸ ਦਿਨ ਜਾਂ ਦੀ ਇੱਕੀ ਸਾਲ ਹੋ ਚੱਲੇ ਮੈਨੂੰ ਆਂਗਣਵਾੜੀ ਦੇ ਵਿੱਚ ਆਈ ਨੂੰ, ਮੈਂ ਉਸ ਦਿਨ ਤੋਂ ਹੀ ਜਿਹੜਾ ਆਪਣਾ ਜਨਮ ਦਿਨ ਆ ਤੇ ਆਪਣੇ ਮੈਂ ਬੱਚਿਆਂ ਦੇ ਨਾਲ ਹੀ ਮਨਾਉਂਦੀ ਆ। ਬੱਚਿਆਂ ਨੂੰ ਕੁਛ ਨਾ ਕੁਛ ਹਰੇਕ ਸਾਲ ਦੀ ਤਰ੍ਹਾਂ, ਜਿਵੇਂ ਆ ਤੁਹਾਨੂੰ ਦੱਸਿਆ ਹੀ ਆ ਵੀ ਜੋ ਜੋ ਅਸੀਂ ਬੱਚਿਆਂ ਨੂੰ ਜਿਹੜੀਆਂ ਲੋੜਵੰਦ ਉਹਨਾਂ ਦੀਆਂ ਚੀਜ਼ਾਂ ਨੇ, ਅਸੀਂ ਉਹ ਹਰੇਕ ਸਾਲ ਬੱਚਿਆਂ ਨੂੰ ਦਿੰਦੇ ਹਾਂ।
ਅੱਜ ਕਿੰਨੇ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ?
ਇਹ ਜਿਹੜੇ ਮੇਰੇ ਆਂਗਣਵਾੜੀ ਸੈਂਟਰ ਦੇ ਵਿੱਚ ਗਿਆਰਾਂ ਬੱਚੇ ਮੇਰੇ ਆਂਗਣਵਾੜੀ ਦੇ ਵਿੱਚ ਆਉਂਦੇ ਨੇ, ਜਿਹੜੇ ਆਪਣੇ ਤਿੰਨ ਤੋਂ ਛੇ ਸਾਲ ਦੇ ਨੇ, ਜਿਹੜੇ ਉਸ ਤੋਂ ਵੱਡੇ ਵੀ ਬੱਚੇ। ਅੱਜ ਅਸੀਂ ਪੰਦਰਾਂ ਬੱਚਿਆਂ ਨੂੰ ਜਿਹੜੇ ਆਪਣੇ ਬੈਗ, ਕਾਪੀਆਂ ਤੇ ਪੈਨਸਲ, ਰੇਜਰ ਵਗੈਰਾ ਦਿੱਤੇ ਨੇ, ਕਿਉਂਕਿ ਬੱਚੇ ਸਾਡੇ ਆਂਗਣਵਾੜੀ ਦੇ ਵਿੱਚ ਬਹੁਤ ਆਉਂਦੇ ਨੇ, ਕਈ ਉਹ ਬੱਚਿਆਂ ਦੇ ਕੋਲ ਬੈਗ ਵੀ ਨਹੀਂ ਹੁੰਦੇ। ਜੇਕਰ ਆਪਣੇ ਕੋਲੇ ਮਾਂ-ਬਾਪ ਕੋਲੇ ਪੈਸਾ, ਉਹ ਤਾਂ ਵੱਡੇ ਵੱਡੇ ਆਪਣੇ ਪੈਸੇ ਲਾ ਕੇ ਨਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜਦੇ ਨੇ, ਪਰ ਜਿਹੜੇ ਬੱਚੇ ਨੇ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ, ਅਸੀਂ ਹਰੇਕ ਸਾਰੇ ਇਹਨਾਂ ਦੇ ਬੱਚਿਆਂ ਦੇ ਨਾਲ ਅਸੀਂ ਇੰਜੋਏ ਕਰਦੇ ਹਾਂ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਹਰੇਕ ਨੂੰ ਇਹੀ ਕਹਿੰਦੇ ਹਾਂ ਵੀ ਜੋ ਦੇਖੋ ਮੇਰੀ ਬੇਟੀ ਦਾ ਹੁਣ ਜੁਲਾਈ ਦੇ ਵਿੱਚ ਅੱਗੇ ਜਨਮ ਦਿਨ ਆਉਂਦਾ ਸੀ, ਉਹਦੇ ਬੇਟੇ ਦੇ ਜਨਮ ਦਿਨ ਤੇ ਮੈਂ ਹਰੇਕ ਸਾਲ ਪੰਜਾਹ ਤੋਂ ਸੱਠ ਅਸੀਂ ਰੁੱਖ ਲਾ ਕੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੇ ਹਾਂ, ਹਨਾ। ਤੇ ਜਿਹੜਾ ਮੈਂ ਆਪਣਾ ਜਨਮ ਦਿਨ ਆ ਮੈਂ ਬੱਚਿਆਂ ਦੇ ਨਾਲ ਮਨਾਉਂਦੀ ਹਾਂ। ਮੈਂ ਹਰੇਕ ਨੂੰ ਇਹੀ ਮੈਸੇਜ ਦਿੰਦੀ ਹਾਂ ਵੀ ਜਿਹੜੇ ਆਪਣੀਆਂ ਮੈਰਿਜ ਐਨਵਰਸਰੀਆਂ ਜਾਂ ਆਪਣੇ ਬੱਚਿਆਂ ਦੇ ਜਨਮ ਦਿਨ ਜਾਂ ਤੁਸੀਂ ਆਪਣੇ ਜਨਮ ਦਿਨ ਹਰੇਕ ਜਿਹੜਾ ਇਸ ਤਰ੍ਹਾਂ ਦਾ ਮਨਾਓ ਵੀ ਜਿਹੜਾ ਪਤਾ ਲੱਗੇ ਵੀ ਹਾਂ ਹਨਾ ਕਿਸੇ ਆਪਾਂ ਲੋੜਵੰਦ ਦੀ ਮਦਦ ਕਰ ਸਕੀਏ, ਜਾਂ ਆਪਾਂ ਕਿਤੇ ਰੁੱਖ ਲਗਾਓ। ਹੁਣ ਆਪਾਂ ਰੁੱਖ ਕਹਿੰਦੇ ਰੁੱਖ ਕੁੱਖ ਤੇ ਪਾਣੀ, ਜੇ ਤਿੰਨੋਂ ਮੁੱਕ ਗਏ ਖਤਮ ਕਹਾਣੀ। ਇਹ ਵੀ ਸਾਨੂੰ ਸਾਂਭਣ ਦੀ ਲੋੜ ਆ। ਹੁਣ ਜਿਵੇਂ ਜੂਨ ਜੁਲਾਈ ਦੇ ਵਿੱਚ, ਸਾਉਣ ਦੇ ਵਿੱਚ ਜਿੰਨੇ ਲੋਕਾਂ ਦਾ ਜਨਮ ਦਿਨ ਆਉਣਾ, ਜ਼ਰੂਰ ਉਹਨਾਂ ਨੂੰ ਇੱਕ ਇੱਕ ਰੁੱਖ ਤੇ ਜ਼ਰੂਰ ਲਾਉਣਾ ਚਾਹੀਦਾ। ਇਸੇ ਕਰਕੇ ਜਿਹੜਾ ਅਸੀਂ ਆਪਣਾ ਜਿਹੜਾ ਸੰਦੇਸ਼ ਸਾਡਾ ਇਹੀ ਆ ਵੀ ਰੁੱਖ, ਕੁੱਖ ਤੇ ਪਾਣੀ ਤੇ ਦੋਨੋਂ ਤਿੰਨੇ ਮੁੱਕ ਗਏ, ਕਹਿੰਦੇ ਫਿਰ ਖਤਮ ਕਹਾਣੀ ਆ। ਆਪਾਂ ਇਹਨਾਂ ਨੂੰ ਸਾਂਭਣ ਦੀ ਲੋੜ ਆ, ਜਿਹੜਾ ਸਾਡਾ ਵਿਰਸਾ ਅਸੀਂ ਇਹਨੂੰ ਸਾਂਭੀਏ, ਆਪਣੀ ਧਰਤੀ ਨੂੰ ਸਾਂਭੀਏ। ਤੇ ਬੇਟੀ ਬਚਾਓ ਬੇਟੀ ਪੜ੍ਹਾਓ ਤੋਂ ਤਾਂ ਜਿਹੜਾ ਸਾਡਾ ਕੰਮ ਮਾਛੀ ਆਪਣੇ ਚੱਲਦਾ, ਅਸੀਂ ਮੈਸੇਜ ਆਹੀ ਸੰਦੇਸ਼ ਦਿੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਪੜ੍ਹਾਈਏ ਤੇ ਆਪਣੇ ਬੱਚਿਆਂ ਨੂੰ ਤੇ ਆਪਾਂ ਵੱਧ ਤੋਂ ਵੱਧ ਸਿੱਖਿਆ ਦੇ ਕੇ ਉਹਨੂੰ ਚੰਗੇ ਅਹੁਦਿਆਂ 'ਤੇ ਲਾਈਏ। ਇਹੀ ਮੇਰੇ ਹਰੇਕ ਸਾਲ ਬੱਚਿਆਂ ਨੂੰ ਆਸ਼ੀਰਵਾਦ ਹੁੰਦਾ ਵੀ ਹਰੇਕ ਜਿਹੜੇ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਤੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਤੰਦਰੁਸਤੀ, ਪ੍ਰਮਾਤਮਾ ਐਦਾਂ ਹੀ ਤੰਦਰੁਸਤੀ ਰੱਖਣ ਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ, ਪਰਮਾਤਮਾ ਹਰ ਇੱਕ ਦੇ ਘਰ ਵਿੱਚ ਖੁਸ਼ੀਆਂ ਤੇ ਹਰ ਇੱਕ ਦੇ ਆਪਣੇ ਪੂਰੇ ਨਗਰ ਦੇ ਵਿੱਚ ਖੁਸ਼ੀਆਂ ਜ਼ਰੂਰ ਆਉਣ।
ਮੈਂ ਪਰਮਜੀਤ ਸਿੰਘ ਨੀਲੋਂ।
ਅੱਜ ਸਾਰੇ ਤੇ ਕੁਲਵੰਤ ਕੌਰ ਨੀਲੋਂ ਜਨਮ ਦਿਨ ਮਨਾਇਆ ਜਾ ਰਿਹਾ, ਠੀਕ ਹੈ।
ਇਹ ਅਸੀਂ ਤਕਰੀਬਨ ਜਦੋਂ ਤੋਂ ਆਂਗਣਵਾੜੀ ਸੈਂਟਰ ਮਾਛੀਵਾੜੇ 'ਚ ਕੁਲਵੰਤ ਕੌਰ ਨੀਲੋਂ ਸੇਵਾ ਨਿਭਾ ਰਹੀ ਆ, ਅਸੀਂ ਉਹ ਉਹੀ ਜ- ਜਦੋਂ ਤੋਂ ਹੀ ਇਹਨਾਂ ਦਾ ਜਨਮ ਦਿਨ ਅਸੀਂ ਬ- ਜਿਹੜੇ ਆਂਗਣਵਾੜੀ ਦੇ ਬੱਚੇ ਆ ਉਹਨਾਂ ਨਾਲ ਮਨਾਉਂਦੇ ਆ, ਤਾਂ ਕਿ ਬੱਚਿਆਂ 'ਚ ਵੀ ਉਤਸ਼ਾਹ ਹੋਵੇ ਅਤੇ ਵ- ਆਮ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਾਨੂੰ ਜਿਹੜਾ ਜਨਮ ਦਿਨ ਆ ਇਹ ਆਪਣੇ ਸਮਾਜ ਦੇ ਬੱਚਿਆਂ ਨਾਲ। ਤਾਂ ਜ਼ਿਆਦਾਤਰ ਇੱਥੇ ਜਿਹੜੇ ਆ ਲੋੜਵੰਦ ਬੱਚੇ ਆ ਜਿਹੜੇ ਉਹੀ ਆਉਂਦੇ ਆ ਤੇ ਅਸੀਂ ਉਹਨਾਂ ਦਾ ਜਿਹੜਾ ਹਰ ਇੱਕ ਸਾਲ ਸਨਮਾਨ ਵੀ ਕਰਦੇ ਆ ਤੇ ਉਹਨਾਂ ਨੂੰ ਅ, ਅਸੀਂ ਇੱਕ ਕਿੱਟ ਤੇ ਕਾਪੀਆਂ ਹੋਰ ਜਿਹੜੀ ਆ ਸਮੱਗਰੀ ਦੇ ਕੇ ਅ, ਬੱਚਿਆਂ ਨੂੰ ਉਹ ਜਨਮ ਦਿਨ ਦੀ ਕੁਲਵੰਤ ਕੌਰ ਦੇ ਅਸੀਂ ਜਨਮ ਦਿਨ
ਬੱਚਿਆਂ ਨੂੰ ਅੱਜ ਕਿੰਨੇ ਬੱਚਿਆਂ ਨੂੰ ਸਟੇਸ਼ਨਰੀ ਦਾ
ਤਕਰੀਬਨ ਵੀਹ ਦੇ ਕਰੀਬ ਬੱਚੇ ਆ, ਜਿਹੜਾ ਸਟੇਸ਼ਨਰੀ ਦਾ ਅਸੀਂ ਸਮਾਨ ਹਰ ਇੱਕ ਸਾਲ ਹੀ ਵੰਡਦੇ ਆ। ਅਸੀਂ ਇੱਥੇ ਆਂਗਣਵਾੜੀ 'ਚ ਕੋਈ ਨਾ ਕੋਈ ਜਿਹੜੀ ਆ ਸਮਾਜਿਕ ਐਕਟੀਵਿਟੀ ਕਰਦੇ ਰਹਿੰਦੇ ਆ, ਜਿਵੇਂ ਕਿ ਬਾਲ ਵਿਆਹ ਹੋ ਗਿਆ ਜਾਂ ਹੋਰ ਵੀ ਆ ਕਿ ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਸੰਬੰਧ 'ਚ ਇੱਥੇ ਆਂਗਣਵਾੜੀ 'ਚ ਅਸੀਂ ਜਾਗਰੂਕ ਕੈਂਪ ਇਹਨਾਂ ਦੇ ਮਹਿਕਮੇ ਵੱਲੋਂ ਵੀ ਅਤੇ ਅਸੀਂ ਆਪਣੇ ਤੌਰ 'ਤੇ ਵੀ ਸਾਡੇ ਸੁਰਿੰਦਰ ਕੁਮਾਰ ਛਿੰਦੀ ਜੀ ਇਹ ਇਹਨਾਂ ਦੀ ਤਰਫੋਂ ਵੀ ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਅਸੀਂ ਜਿਹੜਾ ਪ੍ਰੋਗਰਾਮ ਆ ਅਸੀਂ ਹਰ ਇੱਕ ਸਾਲ ਇੱਥੇ ਹਰ ਇੱਕ ਹਰ ਇੱਕ ਕੋਈ ਵੀ ਪ੍ਰੋਗਰਾਮ ਆ, ਹਰ ਇੱਕ ਪ੍ਰੋਗਰਾਮ ਅਸੀਂ ਇਹਨਾਂ ਦੇ ਸਹਿਯੋਗ ਨਾਲ।
ਆਪ ਜੀ ਦਾ ਕੀ ਨਾਮ ਹੈ ਜੀ?
ਹਾਂਜੀ, ਮੈਂ ਸੁਰਿੰਦਰ ਕੁਮਾਰ ਛਿੰਦੀ, ਸਾਬਕਾ ਐਮਸੀ ਮਾਛੀਵਾੜਾ ਸਾਹਿਬ। ਅਸੀਂ ਅੱਜ ਅ, ਆਂਗਣਵਾੜੀ ਸੈਂਟਰ ਇੱਕ ਸੌ ਬਾਈ ਵਿੱਚ ਉੱਘੇ ਸਮਾਜ ਸੇਵੀ ਕੁਲਵੰਤ ਕੌਰ ਨੀਲੋਂ ਦਾ ਜਨਮ ਦਿਨ ਮਨਾ ਰਹੇ ਹਾਂ। ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹਨਾਂ ਨੂੰ ਜੋ ਸਮਾਜ ਸੇਵੀ ਕੰਮਾਂ ਵਿੱਚ ਮੋਹਰੀ ਨੇ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਇੱਦਾਂ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ, ਕੰਮ ਕਰਦੇ ਰਹਿਣ। ਧੰਨਵਾਦ।